ਉਹ ਪੰਜਾਬ ਦੇ ਲੋਕ, ਪੰਜਾਬ ਦੇ ਵਾਸੀ, ਕੇਵਲ ਪੰਜਾਬ ਹੀ ਨਹੀਂ, ਮਹਾਰਾਸ਼ਟਰ ਔਰ ਬਿਹਾਰ ਤੋਂ ਵੀ ਇੱਥੇ ਡੈਲੀਗੇਟ ਪੁੱਜੇ ਹੈ। ਉਹਨਾਂ ਨੇ ਡੈਲੀਗੇਟ ਚੁਣ ਕੇ ਭੇਜੇ ਤੇ ਤੁਸੀਂ ਡੈਲੀਗੇਟਾਂ ਨੇ ਮੈਨੂੰ ਗੁਰੂ ਪੰਥ ਦੀ ਸੇਵਾ ਵਾਸਤੇ ਚੁਣਿਆ, ਇਸ ਕਰਕੇ ਮੈਂ ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਪੰਜਾਬ ਦੀ ਜੋ ਦਸ਼ਾ ਹੈ ਹਰ ਖੇਤਰ ਦੇ ਵਿੱਚ, ਉਹ ਨਿਘਰਦੀ ਜਾ ਰਹੀ ਹੈ। ਸਾਡਾ ਜਿਹੜਾ ਯੂਥ ਹੈ, ਉਹ ਆਵਾਜ਼ਾਰ ਹੋਇਆ ਫਿਰਦਾ। ਅੱਜ ਕੋਈ ਗਾਉਣ ਵਾਲਾ ਲੱਗਿਆ ਹੋਵੇ ਤੇ ਉੱਥੇ ਲੱਖਾਂ ਦੀ ਤਾਦਾਦ ਵਿੱਚ ਸਾਡਾ ਯੂਥ ਜਿਹੜਾ ਹੈ ਉਹ ਪਹੁੰਚ ਜਾਂਦਾ ਹੈ ਉਹਨੂੰ ਸੁਣਨ ਵਾਸਤੇ। ਇਹ ਸਾਡੀ ਯੂਥ ਦੀ ਮਾਨਸਿਕਤਾ ਹੈ। ਯੂਥ ਲਈ ਕੋਈ ਮਾਰਗ ਦਰਸ਼ਕ ਨਹੀਂ ਹੈ, ਯੂਥ ਲਈ ਕੋਈ ਰਾਹ ਦਸੇਰਾ ਨਹੀਂ ਹੈ ਔਰ ਯੂਥ ਲਈ ਕੋਈ ਰਸਤਾ ਨਹੀਂ ਹੈ ਜਿਹਦੇ ਉੱਤੇ ਤੁਰ ਕੇ ਉਹ ਆਪਣੇ ਆਪਣੇ ਪਰਿਵਾਰ, ਆਪਣੇ ਸੂਬੇ ਨੂੰ, ਆਪਣੀ ਕੌਮ ਨੂੰ ਬੁਲੰਦੀਆਂ ਦੇ ਉੱਤੇ ਲੈ ਕੇ ਜਾ ਸਕੇ। ਅੱਜ ਜੇ ਆਰਥਿਕ ਹਾਲਾਤਾਂ ਦੀ ਗੱਲ ਕਰੀਏ ਸਟੇਟ ਦੇ, ਕੌਮ ਦੇ, ਤੇ ਸਾਡੇ ਆਰਥਿਕ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਹੈ। ਕਦੇ ਸਿੱਖ ਦੁਨੀਆ ਭਰ ਚੋਂ ਔਰ ਖਾਸ ਤੌਰ ਤੇ ਭਾਰਤ ਭਰ ਦੇ ਵਿੱਚੋਂ ਬੜੀ ਅਮੀਰ ਕੌਮ ਮੰਨੀ ਜਾਂਦੀ ਸੀ, ਬੜੀ ਅਮੀਰ ਕੌਮ ਮੰਨੀ ਜਾਂਦੀ ਸੀ। ਕਿੰਨੀ ਅਮੀਰ ਸੀ, ਇਹਦੀਆਂ ਉਦਾਹਰਣਾਂ ਇਤਿਹਾਸ ਦੇ ਵਿੱਚ ਪਈਆਂ ਨੇ। ਮੁਗਲੀਆ ਰਾਜ ਦੇ ਵਿੱਚ ਇੱਕ ਵਾਰ ਕਾਬਲ ਤੋਂ 2.5 ਲੱਖ ਰੁਪਈਆ, ਉਸ ਵੇਲੇ ਦਾ 2.5 ਲੱਖ ਅੱਜ ਦੇ 250 ਕਰੋੜ ਦੇ ਬਰਾਬਰ, ਮੁਗਲੀਆ ਕਾਲ ਦੇ ਵਿੱਚ 2.5 ਲੱਖ ਰੁਪਏ ਦਾ ਤੰਬੂ ਜਿਹੜਾ ਹੈ ਉਹ ਔਰੰਗਜ਼ੇਬ ਲਈ ਬਣ ਕੇ ਗਿਆ ਸੀ ਕਾਬਲ ਤੋਂ। ਤੇ ਜਦੋਂ ਸਿੱਖਾਂ ਨੂੰ ਪਤਾ ਲੱਗਿਆ ਕਿ ਦਿੱਲੀ ਦੇ ਬਾਦਸ਼ਾਹ ਵਾਸਤੇ 2.5 ਲੱਖ ਰੁਪਏ ਦਾ ਤੰਬੂ ਬਣ ਕੇ ਗਿਆ ਕਾਬਲ ਤੋਂ, ਤੇ ਸਿੱਖਾਂ ਨੇ 2.5 ਲੱਖ ਰੁਪਏ ਦਾ ਤੰਬੂ ਜਿਹੜਾ ਸੀ ਉਹੋ ਜਿਹਾ ਤਿਆਰ ਕਰਵਾ ਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਭੇਟ ਕੀਤਾ। ਪੰਚ ਕਲਾ ਸ਼ਸਤਰ, ਪਰ ਸਫੈਦੀ ਹਾਥੀ, ਜਿਹੜਾ ਪ੍ਰਸਾਦੀ ਹਾਥੀ ਸੀ, ਔਰ ਇਹ ਜਿਹੜਾ ਤੰਬੂ ਸੀ, ਇਹ ਨਾਯਾਬ ਕੀਮਤੀ ਰਤਨ ਸਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖਜ਼ਾਨੇ ਦੇ, ਜਿਨ੍ਹਾਂ ਤੇ ਪਹਾੜੀ ਰਾਜੇ ਬੇਈਮਾਨ ਹੋਏ ਸੀ। ਇੰਨੀ ਅਮੀਰ ਤਰੀਨ ਕੌਮ ਸੀ ਸਾਡੀ। ਔਰ 47 ਤੋਂ ਪਹਿਲਾਂ ਵੀ ਸਾਡੀ ਅਮੀਰ ਤਰੀਨ ਕੌਮ ਸੀ। ਪਾਕਿਸਤਾਨ ਦੇ ਵਿੱਚ ਟ੍ਰੇਡ ਜਿਹੜਾ ਹੈ ਉਹ ਹਿੰਦੂ ਸਮਾਜ ਕੋਲ ਸੀ ਔਰ ਐਗਰੀਕਲਚਰ ਜਿਹੜੀ ਹੈ ਉਹ ਸਾਡੀ ਸਿੱਖਾਂ ਕੋਲ ਸੀ। ਲੇਕਿਨ 47 ਹੋਈ, جے ਕੇਂਦਰ ਸਰਕਾਰ ਸਾਨੂੰ ਨਾ ਦੱਬਦੀ, 1947 ਤੋਂ ਲੈ ਕੇ ਹੁਣ ਤੱਕ ਜੇ ਭਾਰਤ ਸਰਕਾਰ ਸਾਨੂੰ ਨਾ ਦੱਬਦੀ, ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਦਾਅਵੇ ਨਾਲ ਕਹਿਣਾ ਕਿ ਇਸ ਵਕਤ ਭਾਰਤ ਦੀ 60% ਇਕਨੋਮੀ ਜਿਹੜੀ ਆ, ਉਹ ਸਿੱਖਾਂ ਦੇ ਹੱਥ ਹੋਣੀ ਸੀ, ਜੇ ਸਾਨੂੰ ਭਾਰਤ ਸਰਕਾਰ ਨਾ ਦੱਬਦੀ। ਔਰ ਸ਼ਾਇਦ ਇਹੋ ਹੀ ਕਾਰਨ ਸੀ ਕਿ ਇਹ ਉੱਜੜ ਕੇ ਆਏ ਲੋਕ ਫਿਰ ਆਬਾਦ ਹੋ ਗਏ। ਇਹ ਮਿਹਨਤਕਸ਼ ਲੋਕ ਨੇ, ਇਹ ਮਿਹਨਤ ਕਰਦੇ ਨੇ। ਤੇ ਜੇ ਇਹਨਾਂ ਨੂੰ ਨਾ ਨੱਪਿਆ ਗਿਆ, ਇਹਨਾਂ ਦੇ ਅਧਿਕਾਰ ਨਾ ਖੋਹੇ ਗਏ, ਇਹਨਾਂ ਨੂੰ ਹੱਕਾਂ ਤੋਂ ਵੰਚਿਤ ਨਾ ਕੀਤਾ ਗਿਆ, ਤੇ ਪੂਰੇ ਦੇਸ਼ ਦੀ ਇਕਨੋਮੀ ਨੂੰ ਇਹ ਆਪਣੇ ਹੱਥਾਂ ਦੇ ਵਿੱਚ ਲੈ ਲੈਣਗੇ। ਔਰ ਸਾਨੂੰ ਨੱਪਣਾ ਸ਼ੁਰੂ ਕਰਤਾ ਕੇਂਦਰ ਨੇ, 1947 ਤੋਂ ਨੱਪਣਾ ਸ਼ੁਰੂ ਕਰਤਾ। ਤੇ ਜੇ ਸਿੱਖਾਂ ਨੇ ਆਵਾਜ਼ ਉਠਾਈ ਤਾਂ ਪਹਿਲਾ ਜਿਹੜਾ ਹਮਲਾ 4 ਜੁਲਾਈ 1955 ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲੇ ਦੇ ਰੂਪ ਦੇ ਵਿੱਚ ਸਾਨੂੰ ਮਿਲਿਆ ਆਜ਼ਾਦ ਭਾਰਤ ਦੇ ਅੰਦਰ। ਇਹ ਸਾਡੀ ਤਰਾਸਦੀ ਸੀ। ਸਾਡੇ ਖੇਤੀ ਖਤਮ ਕੀਤੀ ਗਈ, ਜੋ ਆਧਾਰ ਸੀ ਪੰਜਾਬ ਦੀ ਇਕਨੋਮੀ ਦਾ। ਔਰ ਜਦੋਂ ਖੇਤੀ ਖਤਮ ਹੋਈ ਤੇ ਖੇਤੀ ਨਾਲ ਜੁੜੇ ਜਿਹੜੇ ਮਜ਼ਦੂਰ ਸੀ, ਉਹ ਵੀ ਖਤਮ ਹੋ ਗਏ, ਜਿਹੜੇ ਖੇਤੀ ਦੇ ਆਸਰੇ ਸੀ। ਪਿੰਡਾਂ ਦੇ ਵਿੱਚੋਂ ਜਿਹੜਾ ਸਾਡਾ ਮਜ਼ਦੂਰ ਤਬਕਾ ਸੀ, ਕਮਜ਼ੋਰ ਤਬਕਾ ਸੀ, ਖੇਤਾਂ ਚੋਂ ਬਾਲਣ ਲਿਆਉਂਦਾ ਸੀ, ਉਹਨਾਂ ਨੂੰ ਦਾਣੇ ਮਿਲਦੇ ਸੀ, ਉਹਨਾਂ ਨੂੰ ਸਬਜ਼ੀਆਂ ਮਿਲਦੀਆਂ ਸੀ, ਉਹ ਵੀ ਜਿਹੜਾ ਸੀ ਉਹ ਹਾਸ਼ੀਏ ਦੇ ਉੱਤੇ ਧੱਕਿਆ ਗਿਆ। ਜਿਹੜਾ ਸਾਡਾ ਮਜ਼ਦੂਰ ਤਬਕਾ ਸੀ, ਜਿਹੜਾ ਸਾਡਾ ਹਾਸ਼ੀਆਗਤ ਲੋਕਾਂ ਦਾ ਜਿਹੜਾ ਤਬਕਾ ਸੀ, ਉਹਨੂੰ ਵੀ ਜਿਹੜਾ ਸੀ ਇਕਨੋਮਿਕ ਤੌਰ ਦੇ ਉੱਤੇ, ਇਕਨੋਮਿਕਲੀ ਜਿਹੜਾ ਹੈ ਬਹੁਤ ਵੱਡਾ ਜਿਹੜਾ ਹੈ ਉਹ ਨੁਕਸਾਨ ਉਠਾਉਣਾ ਪਿਆ। ਅੱਜ ਵੀ ਉਹ ਤਬਕਾ ਜਿਹੜਾ ਨਾ ਕੋਈ 5000, ਕਿਤੇ ਕੋਈ 10,000 ਰੁਪਏ ਦੇ ਉੱਤੇ ਨੌਕਰੀਆਂ ਕਰਦਾ ਨਜ਼ਰ ਆਉਂਦਾ ਹੈ। ਸਾਨੂੰ ਆਰਥਿਕ ਤੌਰ ਤੇ ਕਮਜ਼ੋਰ ਕੀਤਾ ਗਿਆ। ਸਮਾਜਿਕ ਤੌਰ ਦੇ ਉੱਤੇ ਕਮਜ਼ੋਰ ਕਰਨ ਵਾਸਤੇ ਸਾਡੇ ਅੰਦਰ ਵਹਿਮ, ਭਰਮ ਤੇ ਪਖੰਡ ਜਿਹੜੇ ਆ ਉਹ ਪ੍ਰਚਲਿਤ ਕੀਤੇ ਗਏ ਇੱਕ ਸਟ੍ਰੈਟਜੀ ਦੇ ਤਹਿਤ, ਇੱਕ ਸਟ੍ਰੈਟਜੀ ਦੇ ਤਹਿਤ। ਔਰ ਰਾਜਨੀਤਿਕ ਤੌਰ ਦੇ ਉੱਤੇ ਵੀ ਅਸੀਂ ਕਮਜ਼ੋਰ ਹੋ ਗਏ। ਕਿੰਨੇ ਕਮਜ਼ੋਰ ਹੋ ਗਏ? ਇੰਨੇ ਕਮਜ਼ੋਰ ਹੋ ਗਏ, ਇੰਨੇ ਕਮਜ਼ੋਰ ਹੋ ਗਏ ਕਿ ਇੱਕ ਉਹ ਸਮਾਂ ਸੀ ਜਦੋਂ ਮਾਸਟਰ ਤਾਰਾ ਸਿੰਘ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਜਦੋਂ ਕਿਸੇ ਧਰਨੇ ਦੇ ਵਿੱਚ ਬੈਠਦੇ ਸੀ ਨਾ, ਤੇ ਦੇਸ਼ ਦਾ ਪ੍ਰਧਾਨ ਮੰਤਰੀ ਬਰਾਬਰ ਧਰਨੇ ਦੇ ਉੱਤੇ ਆ ਕੇ ਬੈਠ ਕੇ ਪੁੱਛਦਾ ਸੀ, "ਦੱਸੋ ਪ੍ਰਧਾਨ ਜੀ, ਤੁਹਾਨੂੰ ਤਕਲੀਫ ਕੀ ਹੈ?" ਇਹ ਇਤਿਹਾਸ ਦੇ ਵਿੱਚ ਹੈ। ਦਿੱਲੀ ਦੇ ਵਿੱਚ ਧਰਨਾ ਲੱਗਿਆ ਸੀ, ਉਸ ਧਰਨੇ ਦੇ ਵਿੱਚ ਮਾਸਟਰ ਤਾਰਾ ਸਿੰਘ ਬੈਠੇ ਸੀ ਆਪਣੀਆਂ ਮੰਗਾਂ ਲਈ, ਤੇ ਪੰਡਤ ਜਵਾਹਰ ਲਾਲ ਨਹਿਰੂ ਉਸ ਧਰਨੇ ਦੇ ਉੱਤੇ ਪਹੁੰਚਿਆ ਸੀ ਮਾਸਟਰ ਜੀ ਨੂੰ ਪੁੱਛਣ ਵਾਸਤੇ ਕਿ ਦੱਸੋ ਮਾਸਟਰ ਜੀ, ਤੁਹਾਡੀਆਂ ਮੰਗਾਂ ਕੀ ਨੇ?
ਇਹ ਸਾਡੀ ਰਾਜਨੀਤਿਕ ਸ਼ਕਤੀ ਸੀ ਉਸ ਵੇਲੇ। ਤੇ ਅੱਜ ਕੀ ਹੈ? ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ 2 ਸਾਲ ਤੋਂ ਪ੍ਰਧਾਨ ਮੰਤਰੀ ਨੂੰ ਮਿਲਣ ਲਈ ਸਮਾਂ ਮੰਗ ਰਿਹਾ, ਉਹਨੂੰ ਸਮਾਂ ਨਹੀਂ ਦਿੱਤਾ ਜਾ ਰਿਹਾ। ਕਿਉਂ? ਕਿਉਂਕਿ ਉਹ ਸਮਝ ਗਏ ਆ, ਉਹ ਸਮਝ ਗਏ ਆ ਸਾਡੀ ਕਮਜ਼ੋਰੀ ਨੂੰ, ਸਾਡੇ ਸਵਾਰਥਪੁਣੇ ਨੂੰ, ਸਾਡੀ ਧਰਮ ਦੇ ਪ੍ਰਤੀ ਜਿਹੜੀ ਵਫਾਦਾਰੀ ਹੈ, ਉਹ ਜਾਣ ਗਏ ਆ ਵੀ ਕਿੰਨੇ ਕੁ ਵਫਾਦਾਰ ਹੈ ਅਸੀਂ। ਕਿਉਂਕਿ ਜਦੋਂ ਸੱਤਾ 'ਚ ਸੀ, ਉਦੋਂ ਅਸੀਂ ਆਪਣੇ ਹੱਕਾਂ ਪ੍ਰਤੀ ਕੋਈ ਗੱਲ ਨਹੀਂ ਕੀਤੀ, ਤੇ ਜਦੋਂ ਸੱਤਾ ਤੋਂ ਦੂਰ ਹੋ ਗਏ, ਉਦੋਂ ਅਸੀਂ ਹੱਕਾਂ ਲਈ ਆਵਾਜ਼ ਉਠਾਉਣੀ ਸ਼ੁਰੂ ਕਰਤੀ। ਜਦੋਂ ਸਰਕਾਰਾਂ 'ਚ ਸੀ, ਉਦੋਂ ਲੈਂਡ ਪੂਲਿੰਗ ਵਰਗੀਆਂ ਪਾਲਿਸੀਆਂ ਅਸੀਂ ਵਾੜੀਆਂ ਪੰਜਾਬ 'ਚ, ਤੇ ਅੱਜ ਲੈਂਡ ਪੂਲਿੰਗ ਪਾਲਿਸੀਆਂ ਦੇ ਵਿਰੋਧ ਦੇ ਵਿੱਚ ਧਰਨੇ ਹੋ ਰਹੇ ਨੇ। ਕਿੱਡੀ ਕਮਾਲ ਦੀ ਗੱਲ ਹੈ। 15 ਸਾਲ ਸੱਤਾ ਹੰਢਾਈ ਹੈ, 15 ਸਾਲ। ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਦਸੰਬਰ ਨੂੰ ਵੀ ਕਿਹਾ ਸੀ ਕਿ ਉਮੀਦ ਸੀ ਜਦੋਂ 1997 ਚ ਸਰਕਾਰ ਬਣੀ ਸੀ ਕਿ ਇਹ ਸਰਕਾਰ ਸਾਡੇ ਜ਼ਖਮਾਂ ਤੇ ਮੱਲ੍ਹਮ ਲਾਏਗੀ, ਪਰ ਇਹ ਸਰਕਾਰ ਨੇ ਸਾਡੇ ਜ਼ਖਮਾਂ ਨੂੰ ਕੁਰੇਦਿਆ, ਸਾਡੀ ਆਪਣੀ ਸਰਕਾਰ ਨੇ ਸਾਡੇ ਜ਼ਖਮਾਂ ਨੂੰ ਕੁਰੇਦਿਆ, ਜਦੋਂ ਪੁਲਿਸ ਅਫਸਰਾਂ ਨੂੰ ਤਰੱਕੀਆਂ ਦੇ ਕੇ ਨਵਾਜ਼ਿਆ, ਜਿਨ੍ਹਾਂ ਨੇ ਸਿੱਖਾਂ ਦਾ ਬੱਚਾ ਘਾਣ ਕੀਤਾ ਸੀ, ਬੱਚਾ ਘਾਣ ਕੀਤਾ ਸੀ। ਦਰਦ ਸੀ ਪੰਥ ਦੇ ਅੰਦਰ। ਅਸੀਂ ਦੇਸ਼ਾਂ ਵਿਦੇਸ਼ਾਂ 'ਚ ਵਿਚਰਦੇ ਸੀ ਤੇ ਦੇਸ਼ਾਂ ਵਿਦੇਸ਼ਾਂ ਦੇ ਸਿੱਖ ਉਹ ਦਰਦ ਸਾਡੇ ਸਾਹਮਣੇ ਪ੍ਰਗਟ ਕਰਦੇ ਸੀ। ਤੇ 2 ਦਸੰਬਰ ਨੂੰ ਜਿਹੜਾ ਹੁਕਮਨਾਮਾ ਹੋਇਆ, ਉਹਦਾ ਇੱਕੋ ਮਕਸਦ ਸੀ ਕਿ ਅਸੀਂ ਇੱਕ ਐਸੀ ਰਾਜਸੀ ਪਾਰਟੀ ਜਿਹੜੀ ਸਾਡੀ ਸੀ, ਸਾਨੂੰ ਵਿਰਾਸਤ ਸਾਡੇ ਪੁਰਖਿਆਂ ਨੇ ਦਿੱਤੀ ਸੀ, ਉਹਨੂੰ ਮਜ਼ਬੂਤੀ ਦੇ ਨਾਲ ਫਿਰ ਉਭਾਰੀਏ, ਫਿਰ ਉਭਾਰੀਏ। ਔਰ ਉਹਦੇ ਲਈ 2 ਦਸੰਬਰ ਦਾ ਹੁਕਮਨਾਮਾ ਜਿਹੜਾ ਸੀ, ਉਹ ਕੀਤਾ ਸੀ। ਮੈਂ ਕੱਲ੍ਹ ਦਾ ਵੇਖ ਰਿਹਾ, ਕਈ ਮੀਡੀਆ ਚੈਨਲਾਂ ਨੂੰ ਮੈਨੇਜ ਕਰਕੇ ਇਹ ਖਬਰ ਚਲਾਈ ਜਾ ਰਹੀ ਕਿ ਦੇਖੋ ਜੀ, ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਇਆ ਸੀ ਚੁੱਲ੍ਹੇ ਇੱਕ ਕਰੋ, ਤੇ ਇਹ ਵੱਖਰਾ ਚੁੱਲ੍ਹਾ ਬਾਲਣ ਡਏ ਨੇ, ਵੱਖਰਾ ਚੁੱਲ੍ਹਾ ਬਾਲਣ ਜਾ ਰਹੇ ਨੇ। ਮੈਂ ਅੱਜ ਤੜਕੇ ਉਹ ਹੁਕਮਨਾਮੇ ਦੀ ਕਾਪੀ ਜਿਹੜੀ ਹੈ ਨਾ, ਫਿਰ ਪ੍ਰਿੰਟ ਕੀਤੀ, ਆਪਣੇ ਹੱਥੀਂ ਲਿਖੇ ਹੁਕਮਨਾਮੇ ਦੀ ਮੈਂ ਕਾਪੀ ਫਿਰ ਪ੍ਰਿੰਟ ਕੀਤੀ ਤੇ ਉਹਦੇ ਵਿੱਚ ਮੈਂ ਮੱਧ ਪੜ੍ਹੀ। ਲਿਖਿਆ ਸੀ ਕਿ ਵੱਖ ਹੋਇਆ ਧੜਾ ਅਲੱਗ ਚੁੱਲ੍ਹਾ ਸਮੇਟੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਕਾਰਜ ਕਰੇ। ਇਹ ਆਦੇਸ਼ ਸੀ ਨਾ ਕਿ ਵੱਖ ਹੋਇਆ ਧੜਾ ਅਲੱਗ ਚੁੱਲ੍ਹਾ ਸਮੇਟੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਕਾਰਜ ਕਰੇ। ਤੇ ਵੱਖ ਹੋਇਆ ਕਿਹੜਾ ਧੜਾ ਸੀ? ਸੁਧਾਰ ਲਹਿਰ। ਤੇ 2 ਦਸੰਬਰ ਸ਼ਾਮ ਨੂੰ ਸੁਧਾਰ ਲਹਿਰ ਨੇ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਸੀ। ਆ ਵਡਾਲਾ ਸਾਹਿਬ ਬੈਠੇ ਨੇ ਉਹਦੇ ਕਨਵੀਨਰ।
ਇਹ ਮੱਧ, ਇਹ ਲਾਈਨ 2 ਦਸੰਬਰ ਸ਼ਾਮ ਨੂੰ 5 ਵਜੇ ਦੇ ਕਰੀਬ, 5 ਤੋਂ 6 ਵਜੇ ਦੇ ਕਰੀਬ ਮੰਨ ਲਈ ਗਈ ਸੀ। ਜਿਹੜਾ ਵੱਖ ਹੋਇਆ ਧੜਾ ਸੀ, ਜਿਹਨੂੰ ਵੱਖ ਹੋਇਆ ਧੜਾ ਲਿਖਿਆ, ਉਹਨੇ ਮੰਨ ਲਿਆ ਸੀ ਵੀ ਠੀਕ ਹੈ ਜੀ, ਤੁਸੀਂ ਕਿਹਾ ਕਿ ਆਪਣਾ ਚੁੱਲ੍ਹਾ ਸਮੇਟੋ, ਅੱਜ ਅਸੀਂ ਆਪਣਾ ਚੁੱਲ੍ਹਾ ਜਿਹੜਾ ਹੈ ਉਹ ਸਮੇਟ ਰਹੇ ਹਾਂ। ਤੇ ਵਡਾਲਾ ਸਾਹਿਬ ਵੀ ਸ਼ਾਇਦ ਜਿਹੜਾ ਹੈ ਉਹ ਅਸਤੀਫਾ ਜਿਹੜਾ ਹੈ ਉਹ ਲੈ ਕੇ ਆਏ ਸੀ ਸਾਰੇ ਸੁਧਾਰ ਲਹਿਰ ਆਗੂਆਂ ਦਾ। ਤੇ ਜਦੋਂ ਪਤਾ ਲੱਗਿਆ ਵੀ ਵੱਖ ਹੋਏ ਧੜੇ ਨੇ ਚੁੱਲ੍ਹਾ ਸਮੇਟ ਲਿਆ, ਤੇ ਭਗੌੜੇ ਧੜੇ ਨੇ ਉਸੇ ਦਿਨ ਸ਼ਾਮ ਨੂੰ ਵਿਚਾਰ ਕੀਤੀ, ਹੁਣ ਆਪਾਂ ਕੀ ਕਰੀਏ? ਉਹਨਾਂ ਨੇ ਤਾਂ ਆਪਣਾ ਚੁੱਲ੍ਹਾ ਸਮੇਟ ਲਿਆ, ਉਹਨਾਂ ਨੇ ਤਾਂ ਕਹਿ ਦਿੱਤਾ ਇਕੱਠੇ ਹੋਵੋ, ਕਿਉਂਕਿ ਹੁਕਮਨਾਮੇ ਦੇ ਅਗਲੀ ਇਸ ਮੱਧ ਦੇ ਵਿੱਚ ਇਹ ਵੀ ਲਾਈਨ ਸੀ ਕਿ ਇਹਨਾਂ ਦਾ ਵੱਖਰਾ ਸੁਰ ਰਾਗ ਮੀਡੀਆ 'ਚ ਨਹੀਂ ਦਿਖਣਾ ਚਾਹੀਦਾ, ਦੋਵੇਂ ਧਿਰਾਂ ਆਪਣੀ ਹਉਮੈ ਤੇ ਈਰਖਾ ਦਾ ਤਿਆਗ ਕਰਕੇ ਇਕੱਠੇ ਚੱਲਣ। ਇਹੀ ਲਿਖਿਆ ਸੀ ਨਾ ਹੁਕਮਨਾਮੇ 'ਚ, ਇਕੱਠੇ ਚੱਲਣ। ਤੇ ਉਸ ਭਗੌੜੇ ਦਲ ਨੇ ਸ਼ਾਮ ਨੂੰ ਮੀਟਿੰਗ ਕੀਤੀ ਕਿ ਇਕੱਠੇ ਚੱਲਣ ਦਾ ਆਦੇਸ਼ ਹੋ ਗਿਆ ਤੇ ਉਹਨਾਂ ਨੇ ਅਸਤੀਫੇ ਵੀ ਦੇ ਦਿੱਤੇ ਨੇ, ਹੁਣ ਆਪਾਂ ਕੀ ਕਰੀਏ? ਕਹਿੰਦੇ ਕਰਨਾ ਕੀ ਹੈ, ਚੁੱਲ੍ਹਾ ਚੱਕ ਕੇ ਭੱਜ ਚੱਲੋ, ਚੁੱਲ੍ਹਾ ਚੱਕ ਕੇ ਭੱਜ ਚੱਲੋ, ਕਿਤੇ ਸਾਡੇ ਕੋਲ ਨਾ ਆ ਜਾਣ। ਤੇ ਸਿਰ ਤੇ ਰੱਖਿਆ ਉਸ ਭਗੌੜੇ ਪ੍ਰਧਾਨ ਦੇ ਚੁੱਲ੍ਹਾ, ਤੇ ਦੋ ਤਿੰਨ ਚਾਪਲੂਸ ਜਿਹੜੇ ਸੀ ਉਹ ਪਿੱਛੇ ਲੱਗੇ ਤੇ ਚੁੱਲ੍ਹਾ ਲੈ ਕੇ ਆਪਣਾ ਜਿਹੜਾ ਸੀ ਉਹ ਕਮਰੇ ਦੇ ਵਿੱਚ ਵੜ ਗਏ ਤੇ ਬਾਹਰੋਂ ਗੇਟ ਲਾ ਲਿਆ ਵੀ ਕਿਤੇ ਇਕੱਠੇ ਨਾ ਹੋ ਜਾਣ, ਸਾਡੇ ਕੋਲੇ ਨਾ ਆ ਜਾਣ। ਵਡਾਲਾ ਸਾਹਿਬ ਹੋਣੀਂ ਕਿਤੇ ਆ ਕੇ ਕਹਿ ਨਾ ਦੇਣ ਜੀ ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ, ਅਸੀਂ ਤੁਹਾਡੇ ਚੁੱਲ੍ਹੇ ਤੇ ਆਉਣੇ। ਵੈਸੇ ਵੀ ਉਹਨਾਂ ਦਾ ਚੁੱਲ੍ਹਾ ਜਿਹੜਾ ਹੈ ਉਹ ਤਿੜਕਿਆ ਹੋਇਆ, ਇੱਕ ਸਟੈਂਡ ਦੇ ਆਸਰੇ ਖੜੋਤਾ ਹੋਇਆ। ਉਹ ਸਟੈਂਡ ਦੇ ਆਸਰੇ ਖੜੋਤਾ ਹੈ ਤੇ ਉਹ ਸਟੈਂਡ ਵੀ ਅਸੀਂ ਲੈ ਲੈਣਾ। ਜਿਹਦੇ ਆਸਰੇ ਉਹ ਖੜੋਤਾ ਹੋਇਆ ਨਾ, ਉਹ ਸਟੈਂਡ ਅਸੀਂ ਲੈ ਲੈਣਾ। ਫਿਕਰ ਨਾ ਕਰਿਓ। ਤੇ ਜਦੋਂ ਅਸੀਂ ਸਟੈਂਡ ਲੈ ਲਿਆ, ਉਹ ਜਿਹਦੇ ਆਸਰੇ ਖੜੋਤਾ ਨਾ ਉਹ ਸਟੈਂਡ ਤਿੰਨ ਪਹੀਆਂ ਵਾਲਾ, ਤਿੰਨ ਪਿੱਲਰਾਂ ਵਾਲਾ, ਤੇ ਜਿੱਦੇ ਅਸੀਂ ਉਹ ਸਟੈਂਡ ਲੈ ਲਿਆ ਤੇ ਇਹਨਾਂ ਦੇ ਚੁੱਲ੍ਹੇ ਨੇ ਖੇਰੂ ਖੇਰੂ ਹੋ ਜਾਣਾ, ਬਿਖਰ ਜਾਣਾ ਇਹਨਾਂ ਦੇ ਚੁੱਲ੍ਹੇ ਨੇ। ਕਿਹੜਾ ਸਟੈਂਡ, ਕਿਹੜੇ ਤਿੰਨ ਉਹ ਪਹੀਆਂ ਵਾਲਾ ਜਿਹੜਾ ਸਟੈਂਡ ਹੈ, ਪਤਾ? ਇੱਕ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਲੈਣੀ ਹੈ ਅਸੀਂ, ਦੂਜਾ ਚੋਣ ਨਿਸ਼ਾਨ ਤੇ ਤੀਜਾ ਦਫ਼ਤਰ। ਲਵਾਂਗੇ ਅਸੀਂ। ਤੇ ਜਦੋਂ ਉਹ ਆਪਣਾ ਚੁੱਲ੍ਹਾ ਲੈ ਕੇ ਘਰੇ ਵੜ ਗਏ, ਸੱਤ ਮੈਂਬਰੀ ਕਮੇਟੀ ਬਣਾਈ ਸੀ ਸ੍ਰੀ ਅਕਾਲ ਤਖਤ ਸਾਹਿਬ ਨੇ, ਤੇ ਉਹਨਾਂ ਨੇ ਅੰਦਰ ਬੈਠਿਆਂ ਨੇ ਆਪਣਾ ਚੁੱਲ੍ਹਾ ਲੈ ਕੇ ਆਪਣੇ ਚੁੱਲ੍ਹੇ ਤੇ ਅੰਦਰ ਬੈਠਿਆਂ ਨੇ ਸੱਤ ਮੈਂਬਰੀ ਕਮੇਟੀ ਨੂੰ ਮਜਬੂਰ ਕੀਤਾ ਕਿ ਤੁਸੀਂ ਅਸਤੀਫੇ ਦੇ ਦਿਓ। ਆ ਬੈਠੇ ਨੇ, ਝੁੰਦਾ ਸਾਹਿਬ ਦੱਸ ਕੇ ਵੀ ਗਏ ਨੇ, ਸਾਡੇ ਤੇ ਦਬਾਅ ਪਾਈ, ਅਸਤੀਫੇ ਦੇ ਦਿਓ। ਦੋਵਾਂ ਨੇ ਅਸਤੀਫੇ ਦੇ ਦਿੱਤੇ। ਔਰ ਮੈਨੂੰ ਫਖਰ ਹੋ ਰਿਹਾ ਅੱਜ ਕਿ ਮੈਂ ਇਹਨਾਂ ਪੰਜਾਂ ਦੇ ਨਾਂ ਜਿਹੜੇ ਆ ਉਹ ਆਪਣੇ ਹੱਥੀਂ ਲਿਖੇ ਸੀ ਤੇ ਇਹਨਾਂ ਨੇ ਮੇਰੇ ਲਿਖੇ ਹੋਏ ਨਾਵਾਂ ਦੀ ਲਾਜ ਰੱਖੀ ਪੰਜਾਂ ਨੇ।
ਇਹਨਾਂ ਨੇ ਕਿਹਾ, ਹੁਣ ਅਸੀਂ ਕੀ ਕਰੀਏ? ਆਦੇਸ਼ ਤਾਂ ਸੀ ਕਿ ਇੱਕੋ ਚੁੱਲ੍ਹੇ ਤੇ ਬੈਠਣਾ, ਉਹ ਤਾਂ ਚੁੱਲ੍ਹਾ ਲੈ ਕੇ ਅੰਦਰ ਵੜ ਗਏ। ਇਹਨਾਂ ਨੇ ਬੂਹੇ ਠਕਠਕਾਏ, ਪੰਜ ਮੈਂਬਰੀ ਕਮੇਟੀ ਨੇ ਬੂਹੇ ਠਕਠਕਾਏ, ਖੋਲ੍ਹੋ, ਗੱਲ ਕਰੋ ਸਾਡੇ ਨਾਲ ਆ ਕੇ। ਕਹਿੰਦੇ, ਅਸੀਂ ਨਹੀਂ ਸੁਣਦੇ, ਤੁਸੀਂ ਅਸਤੀਫੇ ਦੇ ਕੇ ਆਓ। ਇਹ ਫਿਰ ਪੰਥ ਕੋਲ ਗਏ। ਪੰਥ ਦੇ ਅੱਗੇ ਇਹਨਾਂ ਪੰਜਾਂ ਨੇ ਝੋਲੀ ਅੱਡੀ ਤੇ ਪੰਥ ਨੇ ਇਹਨਾਂ ਦੀ ਝੋਲੀ ਦੇ ਵਿੱਚ ਮਿੱਟੀ ਪਾਈ ਔਰ ਇਹਨਾਂ ਦੇ ਕੋਲ ਇਹਨਾਂ ਨੂੰ ਪਾਣੀ ਦਿੱਤਾ ਵੀ ਜਾਓ, ਜਾ ਕੇ ਆਪਣੀ ਮਿੱਟੀ ਤੇ ਆਪਣੇ ਪਾਣੀ ਦੇ ਨਾਲ ਗੁੰਨੋ ਤੇ ਵੱਖਰਾ ਚੁੱਲ੍ਹਾ ਬਣਾਓ। 15 ਲੱਖ ਪੰਜਾਬ ਦੇ ਲੋਕਾਂ ਨੇ, ਜਿਹਦੇ ਵਿੱਚੋਂ ਸਿੱਖ ਵੀ ਨੇ, ਹਿੰਦੂ ਵੀ ਨੇ, ਉਹਨਾਂ ਨੇ